ਵਾਹਿਗੁਰੂ ਜੀ, ਵਾਹਿਗੁਰੂ। ਪਿੱਛੇ, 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 ਪਿੱਛੇ। ਇੱਕ ਯਾਰ ਖਾ ਲੈਣ ਦੇ, ਫਿਰ ਬਦਲ ਦੂੰਗਾ। ਤੇ ਅੱਜ ਦਾ ਬਲੌਗ ਆਪਾਂ ਸਟਾਰਟ ਕੀਤਾ ਬਾਈ ਮੱਝਾਂ ਨੂੰ ਲੇਟੀ ਰੱਖ ਕੇ। ਤੇ ਇਧਰੋਂ ਆ ਥੱਲੇ ਪੱਟਿਆ ਹੋਇਆ ਵਿਹੜਾ, ਇਹ ਸਾਰਾ ਸਾਡੀ ਇਸ ਮੱਝ ਦਾ ਕੰਮ ਹੁੰਦਾ। ਇਹਨੂੰ ਜਿੱਥੇ ਬੰਨ੍ਹ ਦਿੰਦੇ ਆ, ਉੱਥੇ ਹੀ ਟੋਏ ਲਾ ਦਿੰਦੀ ਆ। ਗੇੜੇ ਬਹੁਤ ਖਾਂਦੀ ਆ। ਤੇ ਹੁਣ ਟਾਈਮ ਹੋ ਗਿਆ ਸੀ ਇਹਨਾਂ ਦਾ ਲੇਟੀ ਦਾਣੇ ਦਾ, ਤਾਂ ਇਹਨਾਂ ਨੇ ਗੇੜੇ ਮੋੜੇ ਖਾਈ ਜਾਂਦੇ ਸੀ। ਸਮਾਂ 8 ਵਜੇ ਦੇ ਲਵੇ ਹੋ ਗਿਆ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਬਲੌਗ 'ਚ। ਗਾਂ ਨੂੰ ਤਾਂ ਨਹੀਂ ਰੱਖਿਆ ਮੰਮੀ? ਅੱਜ 24 ਪੋਹ, 7 ਜਨਵਰੀ, ਵਰ੍ਹਾ 2025, ਮੰਗਲਵਾਰ ਦਾ ਦਿਨ। ਹਵਾ ਅੱਜ ਸ਼ੀਤ ਆ, ਤਿੱਖੀ ਆ, ਠੰਡੀ ਆ ਤੇ ਦਿਨ ਠੀਕ ਆ, ਊਂ ਖੁੱਲ੍ਹਾ ਜਿਹਾ, ਧੁੰਦ ਜਿਹੀ ਵਾਲਾ ਨਹੀਂ ਸੀਗਾ।
ਤੜਕੇ ਦਾ ਬਾਹਲਾ ਜਿਹਾ ਹੈ ਨਹੀਂ ਸੀ।
ਹੈਂ?
ਤੜਕੇ ਦਾ ਬਾਹਲਾ ਹੈ ਨਹੀਂ ਸੀ।
ਹਾਂ, ਰਾਤ ਬਹੁਤ ਜ਼ਿਆਦਾ ਤੇਜ਼ ਹਵਾ ਚੱਲੀ ਜਾਂਦੀ ਸੀ ਮੰਮੀ। ਤੇ ਲਵਾਓ ਹਾਜ਼ਰੀ ਤੁਸੀਂ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ। ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਵੀ ਕਰ ਦਿਆ ਕਰੋ। ਧੰਨਵਾਦ ਪੁੱਤ ਤੁਹਾਡੇ।
ਠੀਕ ਹੈ ਜੀ ਮਾਤਾ ਜੀ, ਸਾਰੀ ਕਸਰ ਕੱਢ ਦਿੰਦੇ ਆ ਮਾਤਾ ਜੀ। ਤੇ ਹੁਣ
ਸਾਰਾ ਕੁਛ ਕਹਿਦਾ ਜੀ, ਤੇ ਜ਼ੋਰ ਲਾ ਦਿਆ ਕਰੋ ਸਾਰਾ।
ਹੁਣ ਗੱਲ ਕਰਦੇ ਆ ਮਿਸਤਰੀ ਦੀ ਬਾਈ। ਮਿਸਤਰੀ ਇੱਕ ਆਉਂਦਾ, ਇੱਕ ਛੁੱਟੀ ਕਰ ਦਿੰਦਾ। ਅੱਜ ਉਹਦੀ, ਕੱਲ੍ਹ ਜਿਹੜਾ ਆਇਆ ਸੀਗਾ, ਉਹਦੀ ਪਾਣੀ ਦੀ ਵਾਰੀ ਅੱਜ। ਤੇ ਕਹਿ ਕੇ ਤਾਂ ਤੋਰਿਆ ਸੀਗਾ, ਪਾਣੀ ਦਾ ਅੱਗਾ ਪਿੱਛਾ ਕਰ ਲਾ ਤੂੰ ਯਾਰ, ਵੀ ਨਾ ਲਾ ਪਾਣੀ, ਕਣਕ ਗਿੱਲੀ ਬਹੁਤ ਪਈ ਸੀਗੀ। ਉਹ ਕਹਿੰਦਾ ਚੱਲ ਨਹਿਰ ਦੀ ਵਾਰੀ ਆ, ਲਾਲਚ ਜਿਹਾ ਕਰ ਲਿਆ। ਤੇ ਹੁਣ ਕੰਮ ਕੱਲ੍ਹ ਕਿੰਨਾ ਕੁ ਨਿਬੇੜ ਗਏ ਉਹ ਬਾਈ। ਆਹ ਖੁਰਲੀ ਤਾਂ ਪਰਸੋਂ ਲਿਪੀ ਗਈ ਸੀ, ਆਹ ਕੰਧ ਜਿਹੀ ਲਿਪਤੀ, ਆਹ ਲਿਪਤੀ ਕੰਧ ਉੱਤੋਂ ਤੇ ਪੌੜੀਆਂ ਲਿਪ ਲਿਆ। ਆਹ ਰਹਿ ਗਏ ਚਾਰ ਕੱਡੇ ਜੀ। ਤੇ ਹਾਂ, ਗੱਲਬਾਤ ਹੈ ਇਹ ਦੁਬਾਰੇ ਫੇਰ ਭੱਜੀ ਫਿਰਦੀ ਦੁੱਧ ਪੀ ਕੇ ਆਉਣੀ। ਖੁਰਲੀਆਂ ਹੁਣ ਤਾਂ ਨਹੀਂ ਦੁਬਾਰੇ ਪਾਇਆ ਤੁਸੀਂ, ਪਹਿਲਾਂ ਪਾਇਆ ਸੀ। ਖੁਰਲੀਆਂ ਰਹਿੰਦੀਆਂ ਉਹ ਆਪਣੇ ਕੌਲੇ, ਇੱਕ ਬਾਹਰਲਾ ਕੌਲਾ, ਇੰਨਾ ਕੰਮ ਰਹਿੰਦਾ। ਇੱਕ ਮਿਸਤਰੀ ਤੋਂ ਅੱਜ ਨਿਬੜਦਾ ਨਹੀਂ। ਮੈਂ ਕਿਹਾ ਸੀ ਤੁਸੀਂ ਦੋਨੇ ਆ ਜਾਓ ਤੇ ਅਸੀਂ ਆਪਦਾ ਯੂਰੀਆ ਜੱਪਾ ਸਿੱਟਦੇ ਹੋਈਏ ਖੇਤ, ਕੋਈ ਹੋਰ ਕੰਮ ਕਰਦੇ ਹੋਈਏ, ਕੋਈ ਇੱਥੋਂ ਚੱਕ ਧਰੇ ਸਾਫ਼ ਸਫਾਈ ਕਰੀਏ ਕੋਈ। ਫਿਲਹਾਲ ਆ ਵੇਖਦੇ ਹਾਂ ਅੱਜ ਦੇ ਦਿਨ ਕਿਹੋ ਜਿਹਾ ਰਹਿੰਦਾ। ਇੱਕ ਆਉਂਦਾ ਮਿਸਤਰੀ, ਦੋਨੇ ਆਉਂਦੇ, ਕਿੰਨਾ ਕੰਮ ਕਾਰ ਨਿਬੜਦਾ। ਤੇ ਇੱਧਰੋਂ ਆਪਣਾ ਸੀਮੈਂਟ ਤੇ ਬਰੇਤੀ ਵੀ ਨਿਬੜਿਆ ਹੀ ਪਿਆ ਗਾ।
ਤੇ ਇਹ ਚੱਕਣ ਜਾਂਦਾ ਹੁਣ ਸਾਹਮਣੇ ਸੀਮੈਂਟ ਸਟੋਰ ਤੋਂ, ਤੇ ਜਿੰਨੀ ਕੀ ਲੋੜ ਅੱਜ ਓਨਾ ਕੁ ਆਪਾਂ ਚੱਕ ਲਿਆਵਾਂਗੇ ਅੱਜ। ਜੇ ਦੋਨੇ ਆ ਗਏ ਤਾਂ ਕੰਮ ਸਿਰੇ ਹੀ ਚੜ੍ਹ ਜੂਗਾ। ਆ ਰਹਿੰਦੇ ਆ ਮਾੜੇ ਮਾੜੇ ਥਾਂ ਜੀ ਕੌਲੇ ਕੱਪੇ ਜੇ, ਤੇ ਉਹ ਲੈਂਟਰ ਦੇ ਨਾਲੋਂ ਨਾਲੋਂ ਰਹਿੰਦਾ ਉੱਤੋਂ ਉਹ ਲਿਪਣ ਵਾਲਾ। ਤੇ ਇਹ ਜੀ ਗੱਲਬਾਤ ਅੱਜ ਵੇਖਦੇ ਆ ਕਿੰਨੀ ਸਿਰੇ ਚੜ੍ਹਦੀ ਆ। ਖੈਰ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਕਰਦੇ ਆ ਸਾਰੀ ਗੱਲਬਾਤ ਸਾਂਝੀ ਤੁਹਾਡੇ ਨਾਲ ਜਿਹੜੀ ਘਰ ਪਰਿਵਾਰ 'ਚ ਬੈਠ ਕੇ ਆ ਵੇਖ ਸਕਦੇ ਹੋ। ਤੇ ਲੋਟ ਆ ਖੈਰ ਮਾਹੌਲ। ਵਾਹਿਗੁਰੂ। ਤੇ ਲਿਆ ਕੇ ਤੜਕੇ ਠੱਲਤੀ ਗੱਡੀ ਆਪਣੀ ਨੰਬਰਦਾਰ ਸੀਮੈਂਟ ਸਟੋਰ ਤੇ। ਚੈੱਕ। ਦੋ ਗੱਟੇ ਸੀਮੈਂਟ ਦੇ ਕਹਿੰਦੇ ਸੀ, ਤਿੰਨ ਹੀ ਲੈ ਜਾਂਦੇ ਆ, ਚਲ। ਸ਼ੁਕਰੀਆ ਭਾਈ ਸਾਹਿਬ।
ਤਾਨੇ ਮਿਸਤਰੀ ਦੇ ਹਿੱਸੇ ਤੂੰ ਵੀ।
ਹੈਂ?
ਤਾਨੇ ਮਿਸਤਰੀ ਦੇ ਹਿੱਸੇ।
ਠੀਕ ਹੈ ਜੀ। ਵਾਹਿਗੁਰੂ, ਬਠਿੰਡਾ ਹੀ ਬਠਿੰਡਾ, ਸਿੱਧਾ ਹੀ ਬਠਿੰਡਾ।
ਓਏ ਪੌੜੀਆਂ ਗਿੱਲੀਆਂ ਇੱਥੇ ਸੀ, ਤੂੰ ਹੀ ਤਾਂ ਬਣਵਾਈ ਜਾਂਦਾ ਸੀ। ਗੱਗੂ ਆ ਧਰ ਲਿਆ ਸੀ ਪੈਰ ਆ ਕੇ। ਤੇ ਇੱਧਰ ਆਪਣੇ ਚੋਬਰਾਂ ਨੇ ਨਾਲ ਨਾਲ ਫਿਟਿੰਗ ਦਾ ਕੰਮ ਸ਼ੁਰੂ ਕਰ ਲਿਆ। ਆ ਖਿਲਾਰਤੀਆਂ ਤਾਰਾਂ ਤੜਕੀ ਮਨਪ੍ਰੀਤ ਤੇ ਹੈਪੀ। ਤੇ ਅੰਦਰ ਇਹ ਦੇਸੀ ਫਿਟਿੰਗ ਕਰੀ ਆ ਪਾਈਪ ਵਾਲੀ ਬਰਾਂਡੇ 'ਚ।
ਜਾਲੀ ਲਾ ਲੈਣੇ ਪੱਖੇ।
ਕੁੜੀ ਦਾ ਸੀਗਾ ਕੁਝ ਨਾ ਹੋਵੇ ਕੋਲੇ ਪੌੜੀਆਂ ਤੇ ਵੀ ਭਾਈ ਪਤਾ ਨਹੀਂ ਸੀ ਮੈਂ ਤਾਂ ਵੀ ਨਵੀਆਂ ਲਿਪੀਆਂ ਹੈ ਓਏ। ਵੇਖ ਲਓ ਕੋਈ ਨਾ। ਇੱਧਰ ਤੁਹਾਨੂੰ ਮੁੰਡਾ ਦਿਖਾਉਣਾ ਆਉਣ ਸਾਰ ਸਾਰਿਆਂ ਤੋਂ ਪਹਿਲਾਂ ਇਹ ਕੀ ਕੰਮ ਕਰਦਾ ਹੁੰਦਾ ਆ।
ਬਣਾ ਫਿਰ ਕੀ ਜਾਂਦੇ।
ਆਉਣ ਸਾਰ ਸਾਰੇ ਤੋਂ ਪਹਿਲਾਂ ਡਰਾਇਰ ਚੱਕਣੀ ਆ ਇਹਨੇ, 4-5 ਮਿੰਟ ਚਲਾਉਣੀ ਆ।
ਆਹੋ, ਬਣਾ ਬਣਾ ਤਾਂ ਜੋ ਕੋਈ ਚੱਕਰ ਨਹੀਂ।
ਇਹ ਥੋੜ੍ਹੇ ਟਾਈਮ ਬਾਅਦ ਜਦੋਂ ਮਿਸਤਰੀ ਆ ਗਿਆ ਫਿਰ ਉਹ ਪਰਨਾ ਜਿਹਾ ਲਾ ਦੂਗਾ, ਫਿਰ ਇਹ ਵਾਲਾਂ ਤੇ ਦੁਬਾਰੇ ਮਾਰ ਕੇ ਜਾਊਗਾ। 4-5 ਇੱਕ ਵਾਰੀ ਝੁੱਟੀ ਲਾ ਲੈਂਦਾ ਦਿਨ ਚ ਡਰਾਇਰ ਦੀ ਇਹ।
ਕੋਈ ਚੱਕਰ ਨਹੀਂ, ਬਣਾ ਬਣਾ ਤਾਂ ਜ਼ਰੂਰ ਆਏਗਾ, ਕੋਈ ਚੱਕਰ।
ਤਕੜਾ ਤੂੰ, ਮੈਂ ਤਾਂ ਐਂ ਪੁੱਛਣ ਆਇਆਗਾ, ਵੀਡੀਓ ਤਾਂ ਬਣਾਈ ਜਾਂਦੇ ਰੋਜ਼ ਤੇਰੀ।
ਮੈਂ ਤਾਂ ਠੀਕ ਆ, ਕੋਈ
ਕੋਈ ਨਾ ਆਇਆ ਮਿਸਤਰੀ ਸਾਹਿਬ ਆਉਣ ਵਾਲੇ ਹੈਗੇ।
ਚਾਹ ਦੱਸ ਦੇ ਮੈਂ ਹੈ ਵੇ।
ਟਾਈਮ ਦੇਖੀ ਹੈਂ, 9 ਵਜੇ ਨਾਲ ਹੋ ਗਿਆ।
ਚਾਹ ਚੂ ਕਰਦੀ ਆ ਕਿ ਨਹੀਂ?
ਮੰਮੀ ਚਾਹ ਧਰ ਲਿਓ 5 ਮਿੰਟਾਂ ਨੂੰ। ਚੱਕ ਚੱਕ ਦੇਖ ਕਿਉਂ ਹਲਦਾ ਨਾ ਢੋਲਕੀ ਵਾਂਗੂ ਸਿਰ। ਇਹ ਆ ਚੱਕ
ਜਿੱਥੇ ਅਸੀਂ ਵਾਰਦਾਤਾਂ ਕੀਤੀਆਂ।
ਆ ਚੱਕ, ਖੁਸ਼ ਆ ਤਾਂ ਬਾਲਟੀਆਂ ਭਰ ਫਿਰ ਪਾਣੀ ਦੀਆਂ ਕਰੀਏ। ਇਹ ਕੀ ਹੈਗਾ?
ਯਾਰ ਇਹ ਰੱਖੀ ਤੈਨੂੰ ਪਤਾ ਕੰਮ ਕਰ ਦੇ।
ਕੀ ਮਿਸਤਰੀ ਭਾਈ ਜਸਕਰਨ ਸਿੰਘ ਜੀ, ਜੀ ਆਇਆਂ ਨੂੰ ਆਖਦੇ ਆ ਤੁਹਾਨੂੰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪੇਨ ਕੀ ਲਾ ਰੱਖੀ ਜਮੀ।
ਲੈ ਲਿਓ ਮਸਾਲਾ।
ਮਸਾਲਾ ਬਾਈ, ਹੁਣ ਜੇਬਾਂ ਚੋਂ ਕੱਢ ਲਾ ਹੱਥ।
ਇਧਰ ਕੱਢ ਲੈ ਜੇਬਾਂ ਚੋਂ ਹੱਥ।
ਬਹੁਤ ਦਾਉ ਲੈ ਲਿਆ।
ਹਾਂ, ਚਲੋ ਗਿਆ ਬਾਕੀ।
ਦੂਜਾ ਮਿੱਤਰ ਫਿਰ ਬਾਰੀ ਲਾਊਗਾ, ਨਹੀਂ ਹਟਦਾ ਹੈ।
ਲਾਊਗਾ।
ਉਹਨੂੰ ਕਿਹਾ ਸੀ ਕਣਕ ਖਰਾਬ ਕਰਦੇ ਆ, ਬਾਹਲੀ ਗਿੱਲੀ ਪਈ ਆ।
ਨਹੀਂ, ਸਾਡੇ ਸੁੱਕ ਜਾਂਦਾ ਹੁਣ, ਸਾਡਾ ਉਹ ਆ। ਰੇਸਲਾ ਥੋੜਾ ਜਿਹਾ ਪਾਣ ਚ ਇਹਨਾਂ ਇਹਨਾਂ ਕਰਕੇ।
ਅੱਛਾ, ਤਾਂ ਕਰਕੇ। ਚੱਲ ਲੋਟ ਆ।
ਇੱਕ ਸਾਈਡ ਜੀ ਹੈਗਾ ਉਧਰ ਸਿੰਘਪੁਰੇ ਕਹਿੰਦਾ ਠੀਕ ਹੈ, ਬਹਿਮਣ ਕਹਿੰਦੇ ਤੇ ਇੱਧਰ ਹੈਗਾ ਥੋੜਾ ਜਿਹਾ।
ਫਤਿਹ।
ਕੇਲੇ ਵਾਲੇ ਬੰਨੇ ਤੇ ਪਈ।
ਬਾਰੀ ਉਹਦੀ ਹੋਊ 11 ਵਜੇ ਤੱਕ ਨਾ।
ਬਾਰੀ ਥੋੜੀ ਹੋਊਗੀ, 2-4 ਕਿੱਲਿਆਂ ਦੀ ਹੋਣੀ ਹੈ।
ਹਾਂ,
ਸੁੱਕਾ ਲੈ।
ਗੱਗੂ ਦੀ ਠੰਡ ਨਹੀਂ ਉਤਰੀ ਨਹੀਂ ਹਲੇ। ਖੋਲਿਆ ਨਹੀਂ ਨਾ ਕੰਮ, ਹੱਥ ਨਹੀਂ ਪਾਇਆ ਮਾਰ ਕੇ।
ਇੱਧਰ।
ਹੌਲੀ ਹੌਲੀ ਕੱਲੀ ਕੱਲੀ ਦਾ।
ਇੱਟ ਕਿਤਨੀ ਹੈ?
ਪਰ ਦੂਜੀ ਵਿੱਚ।
ਛੋਟੇ ਮੋਟੇ ਜਿਹੇ ਥਾਂ ਜਿੰਨੇ ਮਿਸਤਰੀਆਂ ਨੇ ਛੱਡੇ ਸੀਗੇ, ਅੱਜ ਸਾਰੇ ਲਿਪ ਦੇਣੇ ਆ ਉਹ ਢੋਲ ਦੀਆਂ ਪੈੜਾਂ ਬਣਾ ਬਣਾ ਕੇ। ਤੇ ਦੂਜਾ ਮਿਸਤਰੀ ਭਾਈ ਸਾਹਿਬ ਵੀ ਆਉਣ ਵਾਲਾ ਬਾਰੀ ਲਾ ਕੇ। ਇਹ ਕਹਿੰਦੇ ਅਸੀਂ ਦੋ ਹੋ ਜਾਂਗੇ ਤੇ ਕੰਮ ਅੱਜ ਨਿਬੇੜ ਹੀ ਜਾਵਾਂਗੇ, ਸਾਰਾ ਸਿਰੇ ਚੜਾ ਜਾਂਗੇ। ਲੈ ਓਏ, ਓ ਲੈ।
ਲੱਗੀ ਆ।
ਹੈਂ, ਮੇਨ ਸੁੱਚ ਬੰਦ ਆ, ਛੱਡਦਾ। ਛੱਡ ਦਿਆਂ?
ਦੇਖ ਤਾਂ ਲੈ।
ਰੁਕ ਜੀ, ਮੈਂ ਇਧਰੋਂ ਵੀ।
ਹੈਂ? ਨਹੀਂ ਬਾਈ ਜੀ, ਛੱਲ ਮਾਰਦਾ ਹੈਗਾ ਜੀ।
ਓਏ ਆਹ ਬੋਰਡ ਡਿੱਗੂ ਕਾਲੇ ਥੱਲੇ। ਸੈੱਟ ਕਰੀਂ, ਮੈਂ ਇਧਰੋਂ ਸੁੱਚ ਛੱਡਣੀ ਆ। ਛੱਡਤੀ। ਓਏ ਬਾਊ, ਗਾਂਹ, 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 ਥੱਲੋਂ ਡੇਗੂਗੀ ਤੁਹਾਨੂੰ।
ਕੋਈ ਨਾ, ਗਾਂਹ ਨਹੀਂ। ਸਿੱਟ, ਸਿੱਟ, ਸਿੱਟ ਦੇ ਉੱਪਰ।
ਖੜੀ ਰਹਿ, ਖੜੀ ਰਹਿ। ਨਹੀਂ ਡਰਦੀ।
ਕੱਟ ਦੇ ਕਰਾਂ।
ਕੱਟ ਤੀ।
ਕੁਛ ਨਹੀਂ ਢਿੱਲਾ, ਬਸ ਊਂ ਹੀ ਢਿੱਲਾ ਗਾ ਤੜਕੇ ਦਾ। ਲੜੇ ਲੁੜੇ ਕਾਹਨੂੰ ਆ? ਤੂੰ ਤੜਕੇ ਦਾ ਉਹਦਾ ਸਰੀਰ ਹੀ ਨਹੀਂ ਖੋਲ੍ਹਿਆ, ਇਹਨੂੰ ਫੜਾਇਆ ਹੁੰਦਾ ਕਹਾ ਕੇ ਨਾ ਰਲਵਾਇਆ ਹੁੰਦਾ ਦੋ ਗੱਟਿਆਂ ਦਾ ਮਾਲ।
ਵਾਲੀ ਤਾਂ ਗੋਲੀ ਵਾਂਗੂ।
ਪਾਸੇ ਜਾ ਵੇ। ਕੱਟੀ ਕੱਢ ਕੇ ਤੂੰ ਬਾਹਰ।
ਹੈਂ?
ਮੈਂ ਚਾਹ ਪਿਆ ਤੈਨੂੰ ਮਿੱਠੇ ਵਾਲੀ ਦੋ।
ਮਿੱਠਾ ਤਾਂ ਪਾਈਆ ਭਾਲਦਾ ਉਹ ਇੱਕ ਗਲਾਸ 'ਚ। ਨਹੀਂ, ਕੁਛ ਨਹੀਂ ਕਹਿੰਦੀ ਇਹ। ਖੜ ਜਾ ਗਊ ਮਾਤੇ।
ਮੈਂ ਵੀ ਲਾਉਣੇ ਜਾ ਕੇ ਯਾਰ।
ਪਿੱਛੇ ਹੋ।
ਓਏ।
ਪੌੜੀ ਚੱਕਣੀ ਓਏ, ਕਿਉਂ? ਪਾਸ ਦੇ ਬਾਈ ਓਏ, ਹੈਂ? ਹਾਂ, ਚਲਾ ਤਾ ਮੰਮੀ।
ਛੋਟਾ ਤਾਂ ਆਖਿਆ ਨਹੀਂ ਤੂੰ। ਰੁੱਸ ਜਾ ਓਏ, ਤੈਨੂੰ ਛੋਟਾ ਬਾਈ ਨਹੀਂ ਆਖਿਆ ਨਹੀਂ।
ਛੋਟੇ ਭਾਈ, ਬੱਲਮ ਚੱਲਣਾ ਚਾਹੀਦਾ।
ਸਿਰ ਤੇ ਮੋਰੀ ਕਰ ਦੂੰਗਾ, ਪਾਸੇ ਹੋਏ ਖੜ ਜਾ। ਇਹਦਾ ਮੈਂ ਸੋਚੀ ਚੱਕਿਆ।
ਨਾ ਵੱਜੂ, ਉਹਨੇ ਇੱਕਦਮ ਤਾਂ ਸਿਰ ਕਰ ਲਿਆ ਜੀ।
ਹਾਂ, ਕਿਹੜਾ ਪੇਚਕਸ? ਇਹਨੂੰ ਤਿੱਖਾ ਕਰ ਦੇਣਾ ਕਰਨਾ ਜੀ, ਗ੍ਰਾਈਂਡਰ ਪਿਆ ਸਾਡੇ ਘਰੇ।
ਸਿਲੰਡਰ ਉੱਧਰ ਪਿਆ।
ਸਾਡੇ ਘਰੇ ਪਿਆ।
ਮੈਂ ਛੱਡ ਸਾਡਾ ਵਿੱਚ ਲਾ ਕੇ ਦੇਖੀਏ।
ਕੌਣ ਯਾਰ?
ਹੈਂ?
ਕਿਤੇ ਨਹੀਂ ਗੱਲ ਗਿਆ।
ਕਿਹੜੀ ਸੁੱਚ ਆ ਇਹਦੀ ਓਏ? ਸੁੱਚ ਤਾਂ ਕੱਟੀ ਹੋਈ ਆ। ਚੱਕ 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 ਨੀ ਬਾਈ, ਵਧਾਈ ਹੋ।
ਵੱਡਾ ਬੱਲਬ ਚਾੜੋ ਇੱਥੇ 20 ਵਾਟ ਵਾਲਾ।
15 ਵਾਲਾ ਅੰਦਰ ਲਾਵਾਂਗੇ।
ਸਾਡੇ ਮੈਂ 20 ਵਾਟ ਦੇ ਚੜੇ ਹੋਏ ਨੇ।
ਹੁਣ ਤਾਂ ਘਰ ਚ ਲਾਈਟ ਖਰਾਬ ਹੋ ਗਈ ਰੋਜ਼ ਕਹਿੰਦੇ, ਸਾਡੇ ਕਹਿੰਦੇ ਵੀ ਇੱਧਰਲੀ ਖਰਾਬ ਹੋ ਗਈ, ਵੀ ਇੱਧਰਲੀ ਨੀ ਚੱਲਦੀ, ਇੱਧਰਲੀ।
ਮਸਾਂ ਕਰੋ ਲਾਹਿਆ ਪੁਰਾਣੀਆਂ ਤਾਰਾਂ ਇਹਦਾ। ਤੇ ਆਖਿਰ ਉਹ ਦਿਨ ਵੀ ਆ ਗਿਆ ਅੱਜ ਭਾਈ, ਜਦੋਂ ਖੁਰਲੀਆਂ ਦੀ ਵਾਰੀ ਆਉਣੀ ਸੀ ਤੇ ਕੌਲਿਆਂ ਦੀ ਲਿਪਾ ਲਪਾਈ ਤੇ ਕੰਮ। ਬਾਈ ਵੀ ਆ ਗਿਆ ਬਾਰੀ ਲਾ ਕੇ। ਜੀ ਆਇਆਂ ਨੂੰ ਛੋਟੇ ਮਿਸਤਰੀ।
ਵਧੀਆ ਜੀ।
ਵਧੀਆ। ਅੱਜ ਤਾਂ ਸਾਨੂੰ ਚਾਅ ਚੜਿਆ ਹੋਇਆ ਹੈਗਾ। ਕੱਢ ਲਾ ਘੁੰਡ, ਕੱਢ ਲਾ, ਮੈਂ ਤਾਂ ਊਂ ਹੀ ਝਾਕਿਆ ਤੇਰੇ ਬੰਨੀ ਤਾਂ। ਵਾਹ ਓਏ ਜਾਣ ਜੋਗਿਆ, ਤੂੰ ਆਇਆ ਤੇ ਕੰਮ ਸਿਰੇ ਚੜੂ ਅੱਜ। ਰੱਬ ਤੇਰੀ ਕਣਕ ਬਾਹਲੀ ਕਰੇ, 100 ਮਣ ਹੋਵੇ ਤੇਰੀ ਇੱਕ ਕਿੱਲੇ ਦੀ, ਕਿੱਲੇ ਦੀ 100 ਮਣ ਕਣਕ ਹੋਵੇ, ਬਹੁਤ ਆ।
ਵਧੀਆ, ਬਹੁਤ ਹੈ।
ਦੇਖ ਲੈ ਹੁਣ ਤਾਂ ਹੋਰ ਵਧਵਾਉਣੀ ਆ ਤਾਂ ਮਾੜਾ ਜਿਹਾ ਰੱਬ ਨੂੰ ਕਹਿ ਦਿੰਦੇ ਹੈਗੇ।
ਬਹੁਤ ਹੈਗੀ ਆ।
ਹਾਂ। ਹੋਰ ਹੌਲੀ ਹੌਲੀ 100 ਮਣ ਵੀ ਹੋਣ ਲੱਗਣੀ ਆ। ਬੀ ਆ ਵਧੀਆ ਕਢਵਾ ਲਾਂਗੇ ਬੀ ਆਪਾਂ।
ਕੰਪਨੀ ਨੂੰ ਕਹਿੰਦਾ ਨਹੀਂ, ਵਧੀਆ ਲਿਆਓ, ਵਧੀਆ 100 ਨਿਕਲੇ ਕਿੱਲੇ ਦਾ।
ਸੋਹਣਾ ਬੀਜ ਲਿਆਓ। ਹੈਂ। ਉਹ ਫਿਰ ਹੋਰ ਖਰਚੇ ਵਧਣ ਲੱਗ ਜਾਣਗੇ। ਕੀ ਕਰੀ ਜਾਂਦੇ ਹੋ ਮੰਮੀ? ਕਿੱਧਰ ਕਰਤੀ ਮੱਝ ਇੱਥੇ, ਹੈਂ? ਹੌਲੀ ਹੌਲੀ ਹੌਲੀ। ਉਰਾਂ ਉਰਾਂ, ਪੱਲੀ 'ਚ ਫਸ ਜੂ ਉੱਥੇ, ਪੱਲੀ 'ਚ ਫਸ ਜੂ। ਓਏ ਨਾ, ਮੱਝਾਂ ਚੱਕ ਲੈਣੀਆਂ ਸਿੰਗਾਂ ਦੇ।
ਆ ਫੜ ਕੇ ਰੱਖੀ।
ਕਹੇ ਕਵਾੜੇ ਸਾਫ ਸਫਾਈ।
ਅੱਜ ਸੀਮੈਂਟ ਲਾ ਦਿਆਂਗੇ ਸਾਰਾ ਕਹਿਆ ਤੋਂ, ਬੱਠਲਾਂ ਬੁੱਠਲਾਂ ਤੋਂ। ਨਾ ਚੌੜ ਨਾ ਕਰੋ, ਕੋਲੇ ਮਸ਼ੀਨ ਚੱਲੀ ਜਾਂਦੀ ਯਾਰ।
ਦੂਜੇ ਪਾਸਾ ਕਰੀਂ।
ਵਿਚਾਲੇ ਹੀ ਲਾ ਦੇਣਾ। ਚੱਕ ਓਏ, ਤੁਹਾਡੇ ਕਹੇ ਨੂੰ ਬੁਰਸ਼ ਕਰਵਾਤਾ ਅੱਜ। ਆ ਬਣ ਗਈ ਗੱਲ।
ਉਹ ਦੰਦ ਨਿਕਲਿਆ ਇਹ ਤਾਂ ਓਏ।
ਵਿਚਾਲਾ ਆਹ ਨਜ਼ਰ ਰਹਿ ਗਿਆ, ਇੱਥੇ ਚੱਲਦਾ ਨਹੀਂ।
ਉਹ ਮਾੜਾ ਮੋਟਾ ਰਹਿ ਗਿਆ ਤਾਂ ਕੋਈ ਨਾ, ਛੈਣੀ ਨਾਲ ਦੇੜ ਦਿਆਂਗੇ ਨਾ ਕਦਾਂ।
ਖੜ ਜਾ।
ਦੇਖਾਂ ਤਾਂ, ਐਨਕਾਂ ਲਾ ਕੇ ਦਿਖਾਈਂ, ਐਨਕਾਂ ਲਾਈਂ। ਇੱਧਰ ਝਾਕ ਕੇ।
ਕੰਨ ਕੰਨ ਨਾਲ।
ਇਹ ਇੱਧਰ ਵੇਖੋ।
ਰੱਬ ਨੇ ਦੇਖੋ ਸਹੀ ਲੱਗਣਾ।
ਇੱਧਰ ਥੱਲੇ ਮੂੰਹ ਕਰੀਂ। ਠੀਕ ਹੈ।
ਚੱਕ ਲਾ, ਸਿੱਟ ਕੋ ਦਿੱਤੀਆਂ।
ਸਮਾਂ ਬਈ 5:30 ਦੇ ਵਜੇ ਦੇ ਲਵੇ ਹੋ ਗਿਆ ਤੇ ਮਿੱਤਰਾਂ ਨੇ ਵੀ ਆਪਦਾ ਬੋਰੀਆ ਬਿਸਤਰ ਬੰਨ੍ਹ ਲਿਆ ਅੱਜ। ਤੇ ਜਿੰਨਾ ਕੁ ਕੰਮ ਫਿਲਹਾਲ ਆਪਣਾ ਕਰਨਾ ਸੀਗਾ ਅੱਜ ਦਾ, ਇਹਨਾਂ ਨੇ ਹੁਣ ਤੱਕ ਦਾ ਇਹ ਨਿਬੇੜ ਲਿਆ। ਤੇ ਇਹ ਤੋਂ ਬਾਅਦ ਰੱਬ ਸੁੱਖ ਰੱਖੇ, ਤੁਹਾਡੇ ਦੁਬਾਰੇ ਡਿਊਟੀ ਲਾ ਦਿਆਂਗੇ, ਹੌਲੀ ਹੌਲੀ ਫੇਰ ਸੱਦ ਲਾਂਗੇ। ਓਏ, ਇਹ ਕੀ ਆ? ਗੱਡੀਆਂ ਮੈਨੂੰ ਲੱਗਦਾ ਤੁਸੀਂ ਤਾਂ ਹੀ ਪਹਿਲੀ ਮਥਿਆ ਹੋਇਆ ਸੀ ਵੀ ਮੈਂ ਦੂਜੀ ਵੀ ਲਿਆਉਂਗਾ, ਆਪਾਂ ਸਮਾਨ ਸਾਰਾ ਵੀ ਲੱਦੀ ਆਵਾਂਗੇ, ਹੈਨਾ? ਚੱਲ ਕੰਮ ਆ ਜਾਣੇ ਤੇ ਗੱਡੇ ਗੁੱਡੇ ਰੱਖਣਾ ਸੌਖਾ ਏ ਤੇ।
ਜਾਂਦਾ ਸਮਾਨ ਤਾਂ।
ਹੈਂ?
ਸਮਾਨ ਤਾਂ ਸਕੂਟਰੀ ਤੇ ਵਗ ਜਾਂਦਾ, ਗੱਲ ਕਰਾਂ। ਅੱਗਾ ਪਿੱਛਾ ਹੋ ਗਿਆ ਨਾ।
ਠੀਕ ਹੈ। ਤੇ ਬਾਕੀ ਮਿੱਤਰਾਂ ਦਾ ਸੁਭਾਅ ਬਈ ਚੰਗਾ, ਨੌਜਵਾਨ। ਪਹਿਲੇ ਵਾਰ ਜਦੋਂ ਨਿਉ ਜੀ ਚਿਣੀ ਜਾਂਦਾ ਸੀ, ਉੱਧਰ ਮੈਂ ਆਇਆ ਸੀ ਵੱਟਾਂ ਹੀ ਪਾ ਕੇ, ਮੈਂ ਤੇ ਮਨਪ੍ਰੀਤ, ਮੈਂ ਕਿਹਾ ਯਾਰ ਬੋਲਦਾ ਹੀ ਨਹੀਂ ਬੰਦਾ ਯਾਰ। ਇੱਕ ਦੋ ਵਾਰੀ ਕਮੈਂਟ ਵੀ ਆਏ, ਕਹਿੰਦੇ ਮਿਸਤਰੀ ਤਾਂ ਐਂ ਲੱਗਦਾ ਘਰੋਂ ਲੜ ਕੇ ਆਉਂਦਾ ਹੁੰਦਾ, ਕਹਿੰਦੇ ਬੋਲਦਾ ਹੀ ਨਹੀਂ।
ਉਹ ਹੌਲੀ ਹੌਲੀ ਪਹਿਲਾਂ ਵੀ ਉਹ ਸੰਗ ਜੀ ਖੁੱਲ੍ਹੀ ਨਹੀਂ ਹੁੰਦੀ ਨਾ ਕੁਛ ਬਾਈ, ਕੈਮਰੇ ਤੋਂ ਵੀ ਬੰਦਾ ਸੰਗਦਾ ਹੁੰਦਾ, ਇਹੋ ਜਿਹੀਆਂ ਗੱਲਾਂ ਕਰਕੇ ਥੋੜ੍ਹਾ ਜਿਹਾ ਫਰਕ ਜਿਹਾ ਪੈ ਜਾਂਦਾ ਯਾਰ ਵੀ ਕੀ ਬੋਲਾਂਗੇ ਯਾਰ, ਵੀ ਕੁਛ ਗਲਤ ਨਾ ਬੋਲਿਆ ਜਾਵੇ ਹਨਾ, ਵੀ ਜ਼ਿਆਦਾ ਨਾ ਬੋਲਿਆ ਜਾਵੇ।
ਸਹੀ ਹੈ, ਕੁਛ ਤਾਂ ਹੋ ਜਾਂਦਾ ਐ ਵੀ ਯਾਰ ਪਹਿਲੇ ਦੂਜੇ ਦਿਨ ਤਾਂ।
ਹਾਂ
ਬਾਕੀ ਆਪਣੇ ਆਪ ਤੂੰ ਹੀ ਘੱਟ ਆ, ਰੌਲਾ ਪਾਉਣ ਦੀ ਬਾਹਲੀ ਨਹੀਂ ਮੁੰਡਿਆਂ ਨੂੰ ਹੈ ਨਹੀਂ, ਉਹ ਲਓ ਫਲਾਨਾ ਲਿਆਓ, ਟੋਕਾ ਲਿਆਓ, ਉਧਰ ਕਰੋ ਉਧਰ ਕਰੋ, ਚੁੱਪ ਕਰਕੇ ਆਪਦਾ ਕੰਮ ਕਰੀ ਜਾਂਦੇ ਜਿਹੜੇ
ਹਾਂ, ਵੈਰੀ ਨਾ ਨਾ, ਸਹੀ ਹੈ, ਕੰਮ ਦੀ ਗੱਲ ਕਰਦੇ ਕਿ ਬਾਕੀ। ਹਾਂ, ਤੇ ਡੂਢ ਮਹੀਨਾ ਹੋ ਗਿਆ ਲਗਾਤਾਰ ਲੱਗਿਆ ਨੂੰ, ਤੇ ਬਾਕੀ ਹੁਣ ਜਮਾਂ ਹੀ ਘਰ ਦੀ ਗੱਲਬਾਤ ਬਣ ਗਈ, ਘੁਲ ਮਿਲ ਜਾਂਦਾ ਇੰਨੇ ਚਿਰ 'ਚ ਤਾਂ ਬੰਦਾ ਵਧੀਆ ਮਿੱਤਰ ਬਣ ਜਾਂਦਾ ਗਾ।
ਹੂੰ।
ਤੇ ਬਹੁਤ ਬਹੁਤ ਧੰਨਵਾਦ ਮਿੱਤਰਾ ਤੁਹਾਡਾ, ਤੇ ਸੋਹਣਾ ਹੀ ਰਿਹਾ ਇੰਨੇ ਦਿਨਾਂ ਦਾ ਸਫ਼ਰ ਆਪਣਾ, ਦੁਬਾਰੇ ਫੇਰ ਸਫ਼ਰ ਜਾਰੀ ਕਰਾਂਗੇ, ਥੋੜ੍ਹਾ ਜਿਹਾ ਰੁਕ ਜਾਈਏ।
ਚੰਗਾ ਜੀ।
ਠੀਕ ਹੈ ਤਾਜ ਬਾਈ ਜਾਂਦੇ ਆ, ਇੱਧਰ ਆਓ, ਸਤਿ ਸ੍ਰੀ ਅਕਾਲ ਬੁਲਾ ਕੇ ਜਾਓ, ਉਰੇ ਆਓ।
ਨਾ ਕੋਈ ਨਹੀਂ।
ਨਾਮ ਲੈ ਕੇ ਲਾਵਾਂਗੇ ਬਾਈ ਨੂੰ ਕਹਦੇ।
ਛੁੱਟੀ ਕਰਾਂਗੇ ਹੁਣ ਆਪਾਂ ਅੱਜ, ਕੱਲ੍ਹ ਨੂੰ ਖੇਤ ਜਾਣਾ।
ਕਰਨਾ ਪਲਾਸਟਰ ਕਿਹਦੇ ਉਧਰ।
ਹੁਣ ਯੂਰੀਆ ਬਾਈ ਧਰੀ ਪਈ ਆ ਉਹ ਉੱਧਰ ਗੱਡੀ 'ਚ, ਤੇ ਕੱਲ੍ਹ ਨੂੰ ਚਾਅ ਸਾਨੂੰ ਖੇਤ ਜਾਣ ਦਾ, ਕਿ ਉਹ ਖੁੱਲ੍ਹਾ ਜਿਹਾ ਪ੍ਰੋਗਰਾਮ ਹੁੰਦਾ, ਖੁੱਲ੍ਹਾ ਖੇਡਦਾ ਬੰਦਾ। ਇੱਥੇ ਥੋੜ੍ਹਾ ਜਿਹਾ ਬੱਝਵਾਂ ਜਿਹਾ ਕੰਮ ਹੁੰਦਾ ਗਾ ਕਿ ਤੜਕੇ ਉੱਠ ਕੇ ਬਾਅਦ ਸੁਭਾਅ ਜਿਹਾ ਪੈ ਰਿਹਾ ਸੀ, ਉਵੇਂ ਲੱਗ ਜਾਂਦੇ ਸੀਗੇ।
ਜੀ।
ਉਰੇ ਆਓ, ਇੱਧਰ ਦੀ ਆ ਕੇ,
ਹੂੰ।
ਇੱਧਰ ਅੱਗੇ ਜਾ ਕੇ ਪੁੱਛੋ ਪੁੱਤ।
ਇੱਧਰ ਦੀ ਆ ਕੇ ਪੁੱਤਰ, ਇਹਦੇ ਕੋਲੇ ਆ ਕੇ ਪੁੱਛਦੇ ਹੁੰਦੇ ਆ, ਕੀ ਪੁੱਛਣਾਗਾ।
ਪੁੱਛ ਕੇ ਪੁੱਛ ਕੇ ਆਈ ਰੱਖ। ਕਿਵੇਂ ਫਿਰ?
ਠੀਕ ਆ।
ਦੱਸ ਪੁੱਛ ਕੀ ਪੁੱਛਦਾ, ਪੁੱਛ ਲੈ।
ਸਕੂਲ ਕਦੋਂ ਲੱਗਣਗੇ?
ਸਕੂਲ ਤਾਂ ਛੁੱਟੀਆਂ ਖਤਮ ਹੋ ਗਿਆ, ਉਦੋਂ ਲੱਗਣਗੇ।
ਖਤਮ ਹੋ ਗਈਆਂ? ਤੇ ਹੁਣ ਫਿਰ ਕਦੋਂ ਜਾਣਾ ਹੈ?
ਹੁਣ।
ਸਵੇਰੇ ਕਿ ਪਰਸੋਂ?
ਕਿੱਦੇ ਖਤਮ ਹੋਣਗੀਆਂ?
ਪਰਸੋਂ।
ਪਰਸੋਂ ਜਾਊਗਾ ਬਈ ਇਹ ਤਾਜ ਤਾਂ ਹੈ ਸਕੂਲ। ਤੇ ਘਰੇ ਫਿਰ ਪੂਰਾ ਜੀ ਲੱਗਿਆ ਸੀਗਾ? ਜੀ ਕਰਦਾ ਸਕੂਲ ਜਾਣ ਨੂੰ ਕਿ ਕਰਦਾ ਨਹੀਂ?
ਕਰਦਾ ਨੀ।
ਕਰਦਾ ਨਹੀਂ, ਹਾਂ ਜੀ ਜਿਹਾ ਲੱਗ ਜਾਂਦਾ ਘਰੇ ਹਨਾ।
ਕਰਦਾ ਨਹੀਂ।
ਜਵਾਕ ਹੌਲੀ ਹੌਲੀ ਨਿਕਲਦੇ ਆ।
ਕੱਲ ਨੂੰ ਬਾਈ ਆਉਂਦੇ ਨਹੀਂ, ਤੇਰਾ ਜੀ ਲੱਗ ਜੂਗਾ? ਕੱਲ ਨੂੰ ਬਾਈ ਆਉਂਦੇ ਨਹੀਂ।
ਪੁੱਛ ਲੈ ਕਿ ਸਾਡੇ ਵੀ ਕੰਮ ਆ।
ਚੱਲ ਕੋਈ ਨਹੀਂ ਆਖਦੇ, ਮੈਂ ਆ ਜਾਊਂਗਾ ਉੱਥੇ ਤੁਹਾਡੇ ਕੋਲੇ ਹਨਾ।
ਤਾਜ ਕਹਦੇ ਪਲਾਸਟਰ ਕਰਨਾ, ਪੁੱਛ ਤਾਂ ਲੈ।
ਹੈਂ ਓਏ, ਤੁਸੀਂ ਨਹੀਂ ਕੰਮ ਚਲਾਉਂਦੇ ਕੋਈ ਯਾਰ, ਪਾ ਦਿੰਦੇ ਕੋਈ ਛਤੜਾ ਕਿਸੇ ਪਾਸੇ
ਦੱਸ ਤੂੰ ਤਾਂ ਦੱਸ, ਪੁੱਛ ਲਾ।
ਕਹਦੇ ਪਲਾਸਟਰ ਕਰਨਾ।
ਡੂੰਗਾ ਡੇਡਾ ਹੈ।
ਸਾਡੇ ਤਾਂ ਜਗ੍ਹਾ ਹੀ ਨਹੀਂ ਹੈਗੀ ਕਿਤੇ ਫੋਨ।
ਜਗ੍ਹਾ ਜਗ੍ਹਾ ਤਾਂ ਆਪੇ ਕਰ ਲਾਂਗੇ ਅਸੀਂ।
ਉਹ ਜਗ੍ਹਾ ਤਾਂ ਮਿਸਤਰੀ ਆਪੇ ਹੀ ਖਾਲੀ ਕਰ ਲੈਂਦੇ ਆ।
ਪਲਾਸਟਰ ਪੁੱਛ ਲੈ ਪੁੱਤ, ਪਲਾਸਟਰ ਕਰਨਾ ਕਹਦੇ।
ਚੰਗਾ ਜੀ, ਲੋਟਾ ਖੇਡ।
ਚੱਲ ਹੱਥ ਮਿਲਾ ਲਾ ਬਾਈਆਂ ਨਾਲ, ਦੋਨਾਂ ਨਾਲ ਹੱਥ ਮਿਲਾ ਲਓ,
ਹੈਲੋ ਕਰ ਫਿਰ ਚੰਗਾ।
ਉਹ ਦੂਜੇ ਬਾਈ ਨਾਲ ਵੀ ਸਤਿ ਸ੍ਰੀ ਅਕਾਲ ਵੀ ਬੁਲਾ ਦਿਓ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ ਵੀ ਕਰੋ।
ਠੀਕ ਹੈ।
ਹਾਂ, ਥੱਲੇ ਰੱਖ ਦੋ ਪੈਰਾਂ ਥੱਲੇ ਇੱਧਰ ਨੂੰ,
ਗੱਟੇ 'ਚ ਪਾ ਦੇਣਾ ਖੜਮੀਆਂ ਆ ਗਾਜ ਕੋਈ।
ਨਾਲ ਬੰਨ।
ਖੜਮੇ ਦਾ ਡਿੱਕਾ ਲਾਉਣਗੇ।
ਹੂੰ।
ਨਹੀਂ ਨਹੀਂ, ਮੈਂ ਮਨੂ ਧਰ ਦੇ ਹੈ।
ਛੋਟੇ ਗੱਟੇ 'ਚ ਪਾ ਦੇ।
ਇੱਕ ਬੁੜੀਆਂ ਦੇ
ਚੱਲ ਧਰ ਦੇ।
ਬੰਨੇਗੇ ਮਾੜੀ ਕੱਲਾ ਕੱਲਾ ਡਿੱਗਦਾ ਜਾਵੇ।
ਹੈਂ।
ਹਾਂ, ਇਹ 'ਚ ਪਾ ਲੈ। ਕਿਉਂ ਜੀ ਉੱਥੇ ਕਿੱਥੇ ਆ?
ਇਹ ਵੀ ਨਹੀਂ
ਚਲ ਬਾਪਾ ਫਿਰ ਬੰਨ ਲੈਣਾ ਇਹਦੇ ਨਾਲ।
ਵੱਟਾ ਦੱਸਦਾ ਹੋਰ ਪਾ ਸਮਾਨ ਕਰਾ ਮਿਸਤਰੀਆ।
ਰੱਸੀ ਲਿਆ ਦੇ ਰੱਸੀ।
ਬਸ ਆਈ ਬੰਨ ਲੈਣਾ ਇਹਦੇ ਨਾਲ।
ਮੋਦਾ ਲੈ ਕੇ ਨਹੀਂ ਆਏ ਕਿ ਬਾਰਡਰ ਦਾ
ਹਾਂ ਠੀਕ ਹੈ, ਚੱਲ ਮਿੱਤਰਾ ਸਤਿ
ਕਵਰ ਦੇ।
ਚੰਗਾ ਜੀ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ, ਰੰਗ ਭਾਗ ਲਾਵੇ ਬਾਬਾ, ਤਰੱਕੀਆਂ 'ਚ ਰਹੋ। ਚੰਗਾ, ਲੰਘਦੇ ਟੱਪਦੇ ਕਦੇ ਚਾਹ ਪਾਣੀ ਪੀ ਜਾਇਆ ਕਰਿਓ, ਜਿੰਨਾ ਚਿਰ ਦੁਬਾਰੇ ਨਹੀਂ ਗੱਲਬਾਤ ਚਲਾਉਂਦੇ ਬਾਣੀ।
ਚੰਗਾ ਚੰਗਾ।
ਠੀਕ ਹੈ ਜੀ। ਚੰਗਾ ਜੀ।
ਚੰਗਾ ਬਈ।
ਚੱਲ ਖੈਰ ਸੁੱਖ ਰਾਜੀ ਖੁਸ਼ੀ, ਇਹ ਆਪਣਾ ਕਿਹੜਾ ਕੰਮ ਨੇਪਰੇ ਚੜ੍ਹ ਗਿਆ ਜਿੰਨਾ ਕਾ ਗੱਲਬਾਤ। ਓ ਆ ਗਿਆ, ਇੱਕ ਮਿੰਟ। ਦਸਤਾਨੇ ਕਿਹੜੇ ਆ? ਆ ਰਹਿ ਗਏ ਮਿੱਤਰ ਦੇ। ਤੇ ਸੋਹਣੀ ਗੱਲਬਾਤ ਸੀਗੀ ਇੰਨੇ ਦਿਨਾਂ ਦੀ ਆਪਣੀ ਬਈ। ਤੇ ਬਾਕੀ ਇੱਕ ਦੋ ਵੀਰ ਇਹ ਪੁੱਛਦੇ ਸੀ ਕਿ ਇੱਟਾਂ ਦਾ ਰੇਟ ਕੀ ਆ ਬਈ। ਇੱਟਾਂ ਦਾ ਰੇਟ 5000। ਉਹਦੇ ਮੈਂ ਇੱਟਾਂ ਲੈ ਕੇ ਆਇਆ ਸੀਗਾ, ਉਹ ਤਾਂ ਪੁੱਛਦੇ ਸੀਗੇ। ਇੱਕ ਨੰਬਰ ਇੱਟ 5000 ਨੂੰ। ਬਠਿੰਡੇ ਤੋਂ ਸਰਦੂਲਗੜ੍ਹ ਨੂੰ ਜਾਂਦੀ ਹੋਈ ਬੱਸ ਸਿੱਧੀ ਤੇ ਪਿੰਡ ਆਪਣਾ surtia. ਲੈ ਮਿੱਤਰਾ, ਸ਼ੁਕਰੀਆ। ਸਟੈਂਡ ਚੱਕ ਲਈ ਕਿ ਹੁਣੀ ਲਾਈ ਸੀਗੀ? ਠੀਕ ਹੈ ਵੀਰ। ਤੇ ਖੈਰ ਸਮਾਨ ਸਾਂਭਾ ਸਮਾਈ ਕਰਦੇ ਆ ਆਪਣੇ। ਅੱਜ ਦੀ ਡਿਊਟੀ ਪੋਲੀ ਪੋਲੀ ਜੀ ਨਿਬੇੜ ਲੈਂਦੇ ਕਿ ਮਤਲਬ ਕੱਲ੍ਹ ਨੂੰ ਯੂਰੀਆ ਯਾਰੀਆ ਪਾ ਕੇ ਸਾਂਭਾ ਸਮਾਈ ਫੇਰ ਕਰਾਂਗੇ, ਸੰਦ ਸੰਦੇੜੇ ਸਮਾਰ ਕੇ ਧੋ ਦਿਆਂਗੇ ਜਿਹੜੀ ਕੋਈ ਗੱਲਬਾਤ ਰਹਿੰਦੀ ਹੈ ਜਿੰਨੀ ਕੀ। ਤੇ ਧੰਨਵਾਦ, ਮਿਹਰਬਾਨੀ ਤੁਹਾਡਾ ਵੀ ਸਾਰੇ ਵੀਰਾਂ ਭੈਣਾਂ ਦਾ ਸ਼ੁਕਰੀਆ ਜਿਹੜੇ ਸਾਡੇ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਐਂਡ ਤੱਕ ਦੇਖਦੇ ਹੋ। ਇੱਕ ਵਾਰੀ ਮੋਟੀ ਜਿਹੀ ਨਿਗਾਹ ਮਾਰ ਲਈ ਆਪਣੇ ਘਰ ਤੇ। ਆਹ ਸਾਰੀ ਇੱਥੋਂ ਲੈ ਕੇ ਆ ਲਪਾਈ ਹੋਈ ਆਪਣੀ ਇੱਧਰਲੀ ਇਹ ਰਹਿੰਦੀ ਸੀਗੀ ਜਿਹੜੀ ਹੁਣ ਕਰੀ ਆ, ਨਵੀਂ ਕੰਧ ਕੱਢ ਲਈ, ਖੁਰਲੀ ਵਧਾਤੀ ਤੇ ਵਧੀਆ ਗੱਲਬਾਤ ਹੋ ਗਈ। ਤੇ ਇੱਕ ਅੰਦਰ ਉਹ ਕਮਰਾ ਰਹਿੰਦਾ ਸੀਗਾ, ਉਹ ਲਿਪ ਲਿਆ। ਪੌੜੀਆਂ ਲਿਪ ਲਈਆਂ, ਸਾਹਮਣੇ ਵਾਲਾ ਲਿਪ ਲਿਆ ਤੇ ਐਡੇ ਇੰਨਾ ਕੰਮ ਕਾਰ ਆਪਣਾ ਇਹ ਫਿਲਹਾਲ ਦਾ ਰਹਿੰਦਾ ਸੀ। ਬਾਕੀ ਇਹ ਸਾਰਾ ਹੀ ਪਿਆ ਗਾ। ਖੈਰ ਸੁੱਖ ਨਾਲ ਬਾਬੇ ਦੀ ਮਿਹਰ ਨਾਲ ਹੌਲੀ ਹੌਲੀ ਸਾਰਾ ਨੇਪਰੇ ਚੜ੍ਹਾ ਦਿਆਂਗੇ, ਬਨੇਰੇ ਬਨੂਰੇ ਹੌਲੀ ਹੌਲੀ ਇਹ ਲਾ ਦਿਆਂਗੇ। ਤੇ ਪਾਪਾ ਵੀ ਕੰਡਮ ਆ ਤੇ ਮੈਂ ਵੀ ਦੋ ਤਿੰਨ ਕੁ ਦਿਨ ਕੰਡਮ ਰਿਹਾ। ਸਤਿ ਸ੍ਰੀ ਅਕਾਲ ਪਾਪੇ। ਸਤਿ ਸ੍ਰੀ ਅਕਾਲ ਭਾਈ। ਤੇ ਹੁਣ ਤਾਂ ਠੀਕ ਆ ਪਾਪਾ ਥੋੜ੍ਹਾ ਜਿਹਾ, ਦੋ ਤਿੰਨ ਕੁ ਦਿਨ ਪਾਪਾ ਵੀ ਜ਼ਿਆਦਾ ਬੁਖਾਰ ਜਿਹਾ ਚੜ੍ਹਦਾ ਰਿਹਾ। ਤੇ ਆ ਜਾਓ ਮਾਤਾ ਜੀ।
ਪਹਿਲਾਂ ਤਾਂ ਭਾਈ ਤੈਨੂੰ ਵਧਾਈਆਂ ਅੱਜ ਤੇਰਾ ਕੰਮ ਨਿਬੜ, ਪਹਿਲਾਂ ਤਾਂ ਤੈਨੂੰ ਵਧਾਈਆਂ, ਸਾਰਾ ਕੰਮ ਨਿਬੜ ਗਿਆ।
ਹੈਂ? ਹੈਂ, ਵਧਾਈਆਂ ਤੁਹਾਨੂੰ, ਵਧਾਈਆਂ ਸਾਰਿਆਂ ਨੂੰ।
ਤੇ ਬਾਕੀ ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ ਕੁਛ ਨਾ ਕੁਛ।
ਹਾਂ
ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਤੇ ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰੋ। ਧੰਨਵਾਦ ਤੁਹਾਡੇ ਬੇਟਾ।
ਠੀਕ ਹੈ ਜੀ। ਬਾਕੀ ਦੱਸਿਓ ਬਾਈ ਦੇਖ ਕੇ ਮਾੜੀ ਰਿਪੋਰਟ ਕਿਹੋ ਜਿਹੀ ਲੱਗੀ, ਕਿੰਨਾ ਕੁ ਬਦਲਾਅ ਲੱਗ ਰਿਹਾ ਤੁਹਾਨੂੰ ਸਾਰੇ ਵੀਰਾਂ ਭੈਣਾਂ ਨੂੰ ਪਹਿਲਾਂ ਨਾਲੋਂ ਆਪਣੇ ਘਰ ਦਾ। ਤੇ ਬਾਕੀ ਸਬਰ ਚਾਹੀਦਾ, ਸਾਰਾ ਕੁਛ ਹੌਲੀ ਹੌਲੀ ਹੋ ਜਾਂਦਾ ਗਾ। ਤੇ ਬਹੁਤੇ ਵੀਰ ਕਹਿੰਦੇ ਸੀ ਫਰਸ਼ ਵੀ ਲਾ ਦੀ ਬਈ, ਲਾਵਾਂਗੇ ਹਲੇ ਥੋੜ੍ਹਾ ਜਿਹਾ ਰੁਕ ਕੇ, ਥੋੜ੍ਹਾ ਜਿਹਾ ਕੇਰਾਂ ਮਿਸਤਰੀਆਂ ਨੂੰ ਆਇਆ ਥੋੜ੍ਹੇ ਦਿਨ ਤੁਸੀਂ ਰੁਕੋ, ਰੱਬ ਸੁੱਖ ਰੱਖੇ। ਤੇ ਫਿਰ ਵੇਖਦੇ ਹਾਂ ਅਗਲੀ ਗੱਲਬਾਤ। ਤੇ ਖੈਰ ਸਮਾਪਤੀ ਹੈ ਇਸੇ ਦੇ ਨਾਲ ਆਪਣੇ ਅੱਜ ਦੇ ਬਲੌਗ ਦੀ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ। ਤੇ ਮਗਰਲੇ ਕੁਝ ਦਿਨ ਵੀਡੀਓ ਥੋੜ੍ਹੀ ਜਿਹੀ ਘੱਟ ਬਣਾਈ ਹੈ, ਬਸ ਕੰਮ ਦੀ surtia 'ਚ ਲੱਗੇ ਰਹਿੰਦੇ, ਕੁਛ ਇਹ ਹੋ ਜਾਂਦਾ ਸੀ ਕਿ ਰੋਜ਼ ਯਾਰ ਉਹੀ ਚੀਜ਼ ਜੀ ਦਿਖਾਈ ਜਾਂਦੇ, ਤੁਸੀਂ ਵੀ ਇਹੀ ਕਹਿੰਦੇ ਹੋਵੋਗੇ। ਤੇ ਹੁਣ ਥੋੜ੍ਹਾ ਜਿਹਾ ਕੱਲ੍ਹ ਤੋਂ ਦੂਜਾ ਆਜ਼ਾਦੀ ਜੀ ਵਾਲਾ ਆਪਦਾ ਕੰਮ ਕਾਰ ਹੋ ਜੂ ਕੋਈ ਇੱਧਰ ਉੱਧਰ ਜਿੱਥੇ ਜੀ ਲੋਟ ਜਿਹਾ ਲੱਗਦਾ ਕੰਮ ਕਾਰ। ਖੈਰ ਧੰਨਵਾਦ ਜੀ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।